ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਵੇਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਗਈ ਸੀ ਕਿ ਵਿਜੀਲੈਂਸ ਵਿਭਾਗ ਵੱਲੋਂ ਨੋਟਿਸ ਭੇਜ ਦਿੱਤਾ ਗਿਆ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ Bharat Bhushan Ashu ਨੂੰ। Bharat Bhushan Ashu ਨੂੰ ਤਲਬ ਹੋਣਾ ਪਵੇਗਾ। ਲੇਕਿਨ SSP Jagatpreet Singh ਜਿਨ੍ਹਾਂ ਨੇ ਨੋਟਿਸ ਭੇਜਿਆ, ਉਹ ਕੌਣ ਨੇ? ਉਹਨਾਂ ਨੇ ਨੋਟਿਸ Bharat Bhushan Ashu ਨੂੰ ਕਿਉਂ ਭੇਜਿਆ? ਇਸ ਬਾਰੇ ਗੱਲਬਾਤ ਕਰਾਂਗੇ। ਆਖਰਕਾਰ ਕੀ ਹਮਦਰਦੀ ਲੈਣਾ ਚਾਹੁੰਦੇ ਨੇ Bharat Bhushan Ashu ਆਪਣੇ ਆਪ ਤੇ ਕਾਰਵਾਈ ਕਰਵਾ ਕੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਪਰਮਿਸ਼ਨ ਨਹੀਂ ਲਈ ਗਈ, ਕਿਉਂਕਿ ਉਹਦੇ ਕੋਲੋਂ ਗ੍ਰਹਿ ਮੰਤਰਾਲਾ ਹੈ। SSP Jagatpreet Singh ਹੈ ਕੌਣ? ਇਹ ਉਹੀ ਜਗਤਪ੍ਰੀਤ ਸਿੰਘ ਹੈ ਜਿਸ ਨੂੰ SSP ਲਗਵਾਇਆ ਸੀ Bharat Bhushan Ashu ਨੇ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਜਦੋਂ ਪੰਜਾਬ ਦੇ ਵਿੱਚ ਤੂਤੀ ਬੋਲਦੀ ਸੀ Bharat Bhushan Ashu ਦੀ। Bharat Bhushan Ashu ਦੇ ਕੀ ਸਬੰਧ ਵਿਗੜੇ ਜਗਤਪ੍ਰੀਤ ਸਿੰਘ ਦੇ ਨਾਲ? ਅਜਿਹਾ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅੱਜ ਜਿਵੇਂ ਹੀ ਪਤਾ ਲੱਗਿਆ ਕਿ SSP ਨੇ ਨੋਟਿਸ ਭੇਜ ਦਿੱਤਾ ਹੈ ਕਿ 8 ਜੂਨ ਨੂੰ ਤਲਬ ਹੋਣਾ ਪਵੇਗਾ, ਕਿਉਂਕਿ ਇਹ ਤਾਂ ਗੱਲ ਪਹਿਲਾਂ ਹੀ ਕਹੀ ਸੀ Bharat Bhushan Ashu ਨੇ ਕਿ ਕਿਸੇ ਵੀ ਸਮੇਂ ਮੇਰੀ ਗ੍ਰਿਫਤਾਰੀ ਹੋ ਸਕਦੀ ਹੈ, ਮੈਂ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣੀ ਜੰਗ ਜਾਰੀ ਰੱਖਾਂਗਾ। ਸਵੇਰੇ ਤਾਂ ਐਂ ਲੱਗ ਰਿਹਾ ਸੀ ਜਿਵੇਂ ਸੱਚਮੁੱਚ ਜਿਹੜੀ ਭਵਿੱਖਬਾਣੀ Bharat Bhushan Ashu ਨੇ ਕੀਤੀ ਸੀ ਅੱਜ ਤੋਂ ਲਗਭਗ 25 ਕੁ ਦਿਨ ਪਹਿਲਾਂ, ਉਹ ਸੱਚ ਹੋ ਗਈ ਹੈ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਇਸ ਨੂੰ ਜੇਲ੍ਹ ਦੇ ਵਿੱਚ ਭੇਜਣਗੇ। ਲੇਕਿਨ ਕੀ ਪਤਾ ਸੀ ਕਿ SSP Jagatpreet Singh ਜਿਹੜੇ ਨੇ ਉਹ Bharat Bhushan Ashu ਦੇ ਖਾਸਮ ਖਾਸ ਨੇ, ਕਲਾਸਮੇਟ ਨੇ, ਇਕੱਠੇ ਪੜ੍ਹੇ ਨੇ, ਜ਼ਿੰਦਗੀ ਦਾ ਬਹੁਤਾ ਸਮਾਂ ਇਕੱਠੇ ਬਿਤਾਇਆ ਹੈ, ਤੇ ਆਖਰਕਾਰ ਜਗਤਪ੍ਰੀਤ ਸਿੰਘ ਨੇ ਅਜਿਹਾ ਕਿਉਂ ਕੀਤਾ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੌਕੇ ਤੇ SSP Jagatpreet ਨੂੰ ਸਸਪੈਂਡ ਕਰ ਦਿੱਤਾ ਹੈ। ਸਸਪੈਂਡ ਇਸ ਕਰਕੇ ਕੀਤਾ ਗਿਆ ਹੈ, ਭਾਈ ਤੁਸੀਂ ਸਾਨੂੰ ਦੱਸਿਆ ਹੈ, ਚੋਣ ਕਮਿਸ਼ਨ ਨੂੰ ਕੋਈ ਇਸ ਦਾ ਵੇਰਵਾ ਦਿੱਤਾ ਹੈ? ਯਾਨੀ ਕਿ Bharat Bhushan Ashu ਅਤੇ ਜਗਤਪ੍ਰੀਤ SSP ਜੋ ਵਿਜੀਲੈਂਸ ਵਿਭਾਗ ਦੇ ਵਿੱਚ ਨੇ, ਇਹ ਦੋਨਾਂ ਦੀ ਮਿਲੀ ਭੁਗਤ ਦੇ ਕਾਰਨ ਹੋਇਆ ਹੈ ਕਿ ਹਮਦਰਦੀ ਸਿੰਪਥੀ ਦੇ ਨਾਲ ਸਾਨੂੰ ਵੋਟਾਂ ਮਿਲਣਗੀਆਂ 19 ਜੂਨ ਨੂੰ, ਕਿ ਦੇਖੋ ਮੁਕਾਬਲੇ ਦੇ ਵਿੱਚ Bharat Bhushan Ashu ਅੱਗੇ ਚੱਲ ਰਹੇ ਸੀ ਤੇ ਦੇਖੋ ਪੰਜਾਬ ਸਰਕਾਰ ਦੇ ਕੰਮ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਹੈ ਤੇ ਵਿਜੀਲੈਂਸ ਤੋਂ ਵੱਡੀ ਕਾਰਵਾਈ ਕਰਵਾ ਰਹੇ ਨੇ Bharat Bhushan Ashu ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਜਿਹੜੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਨੇ, ਉਹਨਾਂ ਨੂੰ ਵੀ ਭਿਣਕ ਨਹੀਂ ਸੀ ਕਿ SSP ਜਗਤਪ੍ਰੀਤ, ਜੋ ਕਲਾਸਮੇਟ ਨੇ Bharat Bhushan Ashu ਦੇ, SSP ਬਣੇ ਨੇ, ਉਹ ਬਣਾਇਆ ਗਿਆ Bharat Bhushan Ashu ਵੱਲੋਂ, ਉਸ ਦੀ ਤਰੱਕੀ ਕਰਵਾਈ ਗਈ ਤੇ ਅਜਿਹਾ ਕਿਉਂ? ਯਾਨੀ ਕਿ ਦੋਹਾਂ ਦੀ ਮਿਲੀ ਭੁਗਤ ਦੇ ਵਿੱਚ ਪਿਸ ਗਿਆ। ਕਹਿੰਦੇ ਨੇ ਜਿਵੇਂ ਦਾਣਿਆਂ ਦੇ ਵਿੱਚ ਜਦੋਂ ਘੁਣ ਹੋਵੇ ਤੇ ਆਟਾ ਪਿਸਾਉਣ ਲੱਗਿਆ ਵੀ ਘੁਣ ਵੀ ਪਿਸ ਜਾਂਦਾ ਹੈ। ਪਿਸ ਗਏ ਨੇ SSP Jagatpreet Singh, ਪੰਜਾਬ ਸਰਕਾਰ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਹੈ। ਫਿਰ ਇੱਕ ਵਾਰ ਦੁਬਾਰਾ ਵਿਵਾਦਾਂ ਵਿੱਚ ਘਿਰ ਗਏ ਨੇ Bharat Bhushan Ashu, ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅਤੇ SSP Jagatpreet Singh, ਜੋ ਪੱਕੇ ਆੜੀ ਨੇ ਕਿਹਦੇ? Bharat Bhushan Ashu ਦੇ। ਧੰਨਵਾਦ।